ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਮੈਂ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ ਆਪ ਜੀ ਦੇ ਰੂਬਰੂ ਹੋ ਰਿਹਾ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕੋਲ ਇੱਕ ਉੱਘੀ ਸ਼ਖਸੀਅਤ, ਰਹਿਤ ਮਰਿਆਦਾ ਨੂੰ ਜਾਣਨ ਵਾਲੀ ਗੁਰਸਿੱਖ ਪਿਆਰੇ ਵੀਰ ਮਨਮੋਹਨ ਸਿੰਘ ਜੀ ਬੈਠੇ ਹਨ। ਮੈਂ ਸਿਰਫ ਇਹਨਾਂ ਨੂੰ ਇੱਕ ਛੋਟਾ ਜਿਹਾ ਵੀਡੀਓ ਇਹ ਬੜਾ ਜ਼ਰੂਰੀ ਸਮਝਦਾ ਮੈਂ ਬਣਾਉਣਾ, ਔਰ ਇਹ ਹਰ ਇੱਕ ਪੇਜ ਤੇ ਚੱਲਣਾ ਵੀ ਚਾਹੀਦਾ ਹੈ। ਵੀਰ ਜੀ, ਆਮ ਤੌਰ ਤੇ ਅਸੀਂ ਆਨੰਦ ਕਾਰਜ ਜਿਸ ਲਈ ਹੁੰਦਾ ਹੈ
ਜੀ,
ਉਸ ਲਈ ਇੱਕ ਰਾਗੀ ਸਿੰਘਾਂ ਵੱਲੋਂ, ਮੈਂ ਰਾਗੀ ਸਿੰਘਾਂ ਦਾ ਕਸੂਰ ਨਹੀਂ ਮੰਨਦਾ ਉਹਦੇ ਚ, ਕਾਰਨ ਕੀ ਹੈ ਕੁਝ ਘੜੰਮ ਚੌਧਰੀ ਜਿਨ੍ਹਾਂ ਨੂੰ ਰਹਿਤ ਮਰਿਆਦਾ ਦੇ ਬਾਰੇ ਜਾਣਕਾਰੀ ਨਹੀਂ
ਜੀ। ਜੀ,
ਉਹ ਕਹਿੰਦੇ ਜੀ ਪੱਲੇ ਦੀ ਰਸਮ ਦਾ ਸ਼ਬਦ ਪੜ੍ਹਿਆ ਜਾਵੇ।
ਜੀ, ਹਾਂਜੀ।
ਉਹ ਸ਼ਬਦ ਪੜ੍ਹਿਆ ਜਾਂਦਾ, ਪੱਲੇ ਤੈਂਡੇ ਲਾਗੀ ਮੈਂ। ਉਹਦੇ ਦੂਸਰਾ ਬੰਦ ਇਹ ਹੈ, ਹੱਬੇ ਸਾਹ ਕੁੜਾਵੇ ਡਿੱਠੇ ਤੋ ਪੱਲੇ ਤੈਂਡੇ ਲਾਗੀ ਮੈਂ। ਮਤਲਬ ਕਹਿਣ ਤੋਂ ਕਿ ਜੀ ਇਸ ਤੋਂ ਪਹਿਲੇ ਸਾਰੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ, ਤੇ ਅਰਥ ਕੁਝ ਹੋਰ ਹੈ, ਪਰ ਉਹਨਾਂ ਦੇ ਕਹਿਣ ਦੇ ਮੁਤਾਬਕ ਹੱਬੇ ਸਾਹ ਕੁੜਾਵੇ ਡਿੱਠੇ, ਜਿਸ ਮਾਪਿਓ ਨੇ ਪਾਲਿਆ ਪੋਸਿਆ, ਵੱਡਾ ਕੀਤਾ, ਇੰਨੇ ਯੋਗ ਬਣਾਇਆ, ਉਹ ਸਾਰੇ ਕੁੜਾਵੇ ਹੋ ਗਏ। ਤੇ ਅੱਜ ਇੱਕ ਪਤੀ ਜਿਸ ਦੇ ਲੜ ਲੱਗ ਰਹੀ ਹਾਂ ਮੈਂ, ਉਹ ਸੱਚਾ ਹੋ ਗਿਆ। ਉਹ 6 ਮਹੀਨੇ ਬਾਅਦ ਕਈ ਵਾਰੀ ਦੇਖਦੇ ਹਾਂ ਅਸੀਂ ਕੋਰਟਾਂ ਵਿੱਚ ਖੱਜਲ ਹੁੰਦੇ ਹੁੰਦੇ ਨੇ। ਇਸ ਬਾਰੇ ਚਾਨਣਾ ਪਾਓ, ਕਿਆ ਇਹ ਸਾਡੀ ਕੋਈ ਮਰਿਆਦਾ ਵਿੱਚ ਇਸ ਤਰ੍ਹਾਂ ਦਾ ਕੋਈ ਸ਼ਬਦ ਹੈ ਜਾਂ ਇਹ ਪੜ੍ਹਨਾ ਚਾਹੀਦਾ ਕਿ ਨਹੀਂ ਪੜ੍ਹਨਾ ਚਾਹੀਦਾ ਰਾਗੀ ਸਿੰਘਾਂ ਨੂੰ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਅਧਿਆਤਮਵਾਦ ਦੀ ਗੱਲ ਕਰਦੀ ਹੈ ਸੰਸਾਰ ਦੀਆਂ ਸਾਰੀਆਂ ਰਸਮਾਂ ਰਿਵਾਜ, ਪ੍ਰਚਲਿਤ ਜੋ ਧਾਰਨਾਵਾਂ ਨੇ, ਜੋ ਕੁਝ ਵੀ ਹੈ, ਅਗਰ ਉੱਥੇ ਕਿਤੇ ਉਹਦੀ ਗੱਲ ਕੀਤੀ ਵੀ ਗਈ ਤੇ ਉਸ ਦੇ ਵਿੱਚ ਮੁੜ ਕੇ ਸਤਿਗੁਰੂ ਪਾਤਸ਼ਾਹ ਨੇ ਜਾ ਕੇ ਜੋੜਿਆ ਬੰਦੇ ਨੂੰ ਪਰਮਾਤਮਾ ਦੇ ਨਾਲ।
ਜੀ।
ਦੁਨਿਆਵੀ ਕਹਾਣੀਆਂ ਦੀ ਵੀ ਗੱਲ ਕੀਤੀ ਹੋਏਗੀ, ਰਾਵਣ ਦੀ ਗੱਲ ਕੀਤੀ, ਜੇ ਕਿਤੇ ਕਿਸੇ ਰਾਜੇ ਹੋਰ ਦੀ ਗੱਲ ਕੀਤੀ, ਕੋਈ ਹਿਸਟਰੀ ਦਾ ਪੱਖ ਲਿਆ, ਕੋਈ ਰੀਤ ਚੱਲ ਰਹੀ ਸੀ ਉਹਦੀ ਗੱਲ ਰਹੀ, ਕੋਈ ਰੁੱਤਾਂ ਚੱਲ ਰਹੀਆਂ ਸਨ, ਥਿਤ ਵਾਰ ਸਨ, ਦਿਨ ਸਨ, ਠੀਕ ਹੈ ਜੀ। ਸੋਮਵਾਰ ਸਾ ਸੰਵਤ ਚਲਿਆ, ਬੁੱਧਵਾਰ ਬੁੱਧ ਕਰੈ ਪ੍ਰਗਾਸ। ਇਸੇ ਤਰੀਕੇ ਨਾਲ ਕਿਰਤ ਕਰਮ ਕੇ ਵਿਛੜੇ ਕਲ ਕਿਰਪਾ ਮਿਲ 12 ਮਾਹ ਦੇ ਵਿੱਚ ਆਉਂਗਾ ਵੈਸਾਖ ਸੁਹਾਵਾ ਤਾਂ ਲੱਗਾ। ਜਾਂ ਇਸ ਤਰੀਕੇ ਦੇ ਨਾਲ ਜੋ ਵੀ ਹੈ, ਮੱਘਰ ਮਾਹਿ ਸੁਹੰਦੀਆ ਹਰ ਪਿਰ ਸੰਗ ਬੈਠੜੀਆ, ਪਤੀ ਪਤਨੀ ਦੀ ਗੱਲ, ਸਾਕਾਂ ਦੀ ਗੱਲ, ਜੋ ਵੀ ਗੱਲ ਕੀਤੀ, ਕਿਸੇ ਪੱਖ ਤੋਂ ਵੀ ਕੀਤੀ, ਉਹਨੂੰ ਮੁੜ ਕੇ ਜਾ ਕੇ ਪਰਮਾਤਮਾ ਦੇ ਉੱਤੇ ਗੱਲ ਮੁਕਾਈ ਭਈ ਉਹਦੇ ਨਾਲ ਜੁੜਨਾ ਹੈ। ਠੀਕ ਹੈ ਜੀ, ਗੱਲ ਇਹ ਹੈ। ਹੁਣ ਜਿਹੜਾ ਤੁਸੀਂ ਸਵਾਲ ਕਰ ਲਿਆ, ਸਾਡੇ ਕੋਲ ਸਪਸ਼ਟ ਤੌਰ ਦੇ ਉੱਤੇ ਰਹਿਤ ਮਰਿਆਦਾ ਸਾਡੇ ਸਾਹਮਣੇ, ਉਹਦੇ ਵਿੱਚ ਜੋ ਲਿਖਿਆ ਸਾਨੂੰ ਉਹ ਪੜ੍ਹ ਲੈਣਾ ਚਾਹੀਦਾ ਸਾਰਿਆਂ ਨੂੰ, ਉਹਦੇ ਮੁਤਾਬਕ ਹੀ ਚੱਲਣਾ ਚਾਹੀਦਾ। ਇਹ ਇੱਕ ਰੀਤ ਪਰੰਪਰਾ ਪੁਰਾਣੀ ਬਣਾ ਲਈ ਗਈ, ਚੱਲਦੀ ਆ ਰਹੀ ਹੈ। ਹੁਣ ਇਹਦੇ ਪੱਖ ਨੂੰ ਜੇ ਕਿਤੇ ਦੇਖੀਏ ਤੇ ਪੱਖ ਇਹ ਹੈ, ਇਹ ਸ਼ਬਦ ਰਾਮਕਲੀ ਰਾਗ ਦੇ ਅੰਦਰ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਪੰਚਮ ਪਾਤਸ਼ਾਹ ਦਾ ਸ਼ਲੋਕ ਹੈ। ਉਹਦੇ ਵਿੱਚ ਸਤਿਗੁਰੂ ਕਹਿ ਰਹੇ ਨੇ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਗਵਾਈ, ਛੋੜਿਆ ਸਭ ਕਿਛ ਤਿਆਗੀ।
ਸਭ ਕੁਝ ਤਿਆਗੀ, ਬਿਲਕੁਲ।
ਠੀਕ ਹੈ ਜੀ। ਸਤਿਗੁਰੂ ਕਹਿੰਦੇ ਨੇ ਭਈ ਅਕਾਲ ਪੁਰਖ ਵਾਹਿਗੁਰੂ, ਮੈਂ ਉਸਤਤ ਕਿਸ ਦੀ ਕਰਾਂ, ਮੈਂ ਨਿੰਦਾ ਕੀ ਕਰਾਂ, ਮੈਂ ਸਭ ਕੁਝ ਛੱਡ ਦਿੱਤਾ।
ਉਸਤਤ ਨਿੰਦਾ ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ ਬਿਲਕੁਲ। ਕਿਉਂ ਤਿਆਗਿਆ? ਕਾਰਨ ਕੀ ਹੈ? ਹੱਬੇ ਸਾਕ ਕੁੜਾਵੇ ਡਿਠੇ।
ਵਾਹਿਗੁਰੂ।
ਮੈਂ ਦੇਖਿਆ ਕਿ ਪਰਮਾਰਥ ਦੇ ਮਾਰਗ ਦੇ ਉੱਤੇ ਜਿਸ ਮਕਸਦ ਵਾਸਤੇ ਮੈਂ ਦੁਨੀਆ 'ਚ ਆਇਆ ਜਾਂ ਆਈ ਹਾਂ, ਇਹ ਅਕਾਲ ਪੁਰਖ ਪਰਮਾਤਮਾ, ਮੈਂ ਸਾਰੇ ਜੋ ਸਾਕ ਰਿਸ਼ਤੇ ਨੇ ਨਾ, ਉਹ ਸਾਰੇ ਉਸ ਮਾਰਗ ਦੇ ਵਿੱਚ ਸਹਾਈ ਨਾ ਹੋਣ ਵਾਲੇ ਝੂਠੇ ਦੇਖੇ ਆ। ਦੇਖੋ, ਗੱਲ ਉਸ ਮਾਰਗ ਦੀ ਹੈ। ਉਸ ਮਾਰਗ ਦੇ ਵਿੱਚ ਧਰਮ ਦੀ ਦੁਨੀਆ ਦੇ ਅੰਦਰ ਮੈਂ ਸਾਰੇ ਝੂਠੇ ਦੇਖੇ ਹਨ। ਕੋਈ ਕਿਸੇ ਦੇ ਨਾਲ ਨਹੀਂ ਨਿਭ ਸਕਦਾ, ਕੋਈ ਕਿਸੇ ਦੇ ਨਾਲ ਚੱਲ ਨਹੀਂ ਸਕਦਾ, ਕੋਈ ਕਿਸੇ ਦੀ ਉੱਥੇ ਬਾਂਹ ਨਹੀਂ ਪਕੜ ਸਕਦਾ। ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਇਸ ਕਰਕੇ ਮੈਂ ਤੇਰੇ ਪੱਲੇ ਲੱਗੀ ਹਾਂ ਕਿ ਉਸ ਥਾਂ ਦੇ ਉੱਤੇ ਤੁਸੀਂ ਮੈਨੂੰ ਸਹਾਈ ਹੋਣਾ ਹੈ, ਤੁਸੀਂ ਮੇਰੀ, ਦੇਖੋ, ਦੁਨੀਆ ਦੇ ਅੰਦਰ ਮਾਤਾ ਪਿਤਾ ਪਾਲਣਾ ਪੋਸ਼ਣਾ ਕਰ ਰਹੇ ਨੇ, ਬਿਲਕੁਲ। ਬਾਂਹ ਪਕੜ ਰਹੇ ਨੇ, ਭਰਾ ਭਰਾ ਦੀ ਮਦਦ ਦੇ ਉੱਤੇ ਹੈ, ਭੈਣ ਭਰਾ, ਰਿਸ਼ਤੇਦਾਰੀਆਂ, ਬਰਾਦਰੀ, ਭਾਈਚਾਰਾ ਇੱਕ ਦੂਜੇ ਨਾਲ ਖੜ੍ਹਾ ਹੁੰਦਾ ਹੈ। ਉਹ ਗੱਲ ਵੱਖਰੀ ਹੈ, ਕਬੀਰ ਦੀਨ ਗਵਾਇਆ ਦੁਨੀ ਸੁ, ਦੁਨੀ ਨਾ ਚਾਲੀ ਸਾਥ, ਫਿਰ ਕਈ ਵਾਰ ਦੁਨੀ ਨਾਲ ਵੀ ਨਹੀਂ ਚੱਲਦੀ। ਫਿਰ ਜਦੋਂ ਕਰੋਨਾ ਦੇ ਅੰਦਰ ਅਸੀਂ ਦੇਖਿਆ, ਬਿਲਕੁਲ। ਘਰਦਿਆਂ ਨੇ ਹੀ, ਜਿਨ੍ਹਾਂ ਦੇ ਵਾਸਤੇ ਸਾਰੀ ਜ਼ਿੰਦਗੀ ਲਗਾ ਹੋਇਆ ਸੀ, ਉਹ ਨਾਲ ਨਹੀਂ ਖੜ੍ਹੇ ਹੋਏ।
ਸੰਸਕਾਰ ਕਰਦਿਆਂ ਅਸੀਂ ਦੇਖਿਆ।
ਹਾਂਜੀ, ਤੇ ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਜੋ ਸ਼ਲੋਕ ਹੈ, ਇਹ ਸ਼ਲੋਕ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੜ ਲੱਗਣ ਵਾਲੀ ਗੱਲ ਜੋ ਹੈ ਕੀਤੀ ਗਈ ਹੈ। ਲੇਕਿਨ ਆਮ ਜੋ ਅਸੀਂ ਦੇਖਦੇ ਹਾਂ ਕਿ ਜਦੋਂ ਆਨੰਦ ਕਾਰਜ ਹੁੰਦਾ ਹੈ ਤੇ ਉਹ ਪੱਲਾ ਜਦੋਂ ਪਕੜਾਉਣ ਦੀ ਗੱਲ ਹੁੰਦੀ ਹੈ, ਉਸ ਵੇਲੇ ਉੱਠ ਕੇ ਇਸ ਸ਼ਬਦ ਨੂੰ ਪੜ੍ਹਿਆ ਜਾਂਦਾ ਹੈ, ਨਾ ਪੜ੍ਹਿਆ ਜਾਏ ਤੇ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਕਈ ਵਾਰ ਪੜ੍ਹਨ ਵਾਲਾ ਵੀ ਬੜੇ ਉਸ ਹਿਸਾਬ ਦੇ ਨਾਲ ਪੜ੍ਹਦਾ ਕਿ ਵਾਕਿਆ ਇਹਦੇ ਉੱਤੇ। ਤੇ ਚਲੋ, ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਨਾ, ਮੈਂ ਫਿਰ ਬੇਨਤੀ ਕਰਾਂਗਾ ਕਿ ਕੌਮ ਦੇ ਅੰਦਰ ਵੱਡੇ ਮਸਲੇ ਨੇ, ਬਹੁਤ ਮਸਲੇ ਨੇ, ਹੈ ਵੀ ਬਾਣੀ ਹੈ, ਬਿਲਕੁਲ। ਲੇਕਿਨ ਮਰਿਆਦਾ ਸਾਨੂੰ ਸਾਹਮਣੇ ਰੱਖ ਲੈਣੀ ਚਾਹੀਦੀ ਹੈ। ਰਹਿਤ ਮਰਿਆਦਾ ਨੂੰ ਪੜ੍ਹ ਕੇ ਉਹਦੇ ਅਨੁਸਾਰ ਹੀ ਸਾਰਾ ਕੰਮ ਸਾਡਾ ਹੋਣਾ ਚਾਹੀਦਾ ਹੈ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਇਹਦੇ ਵਿੱਚ ਜੋ ਮਹਾਰਾਜ ਨੇ ਸਪਸ਼ਟ ਪੈਗਾਮ ਦਿੱਤਾ ਹੈ, ਇਹ ਉਹ ਵਾਲਾ ਪੈਗਾਮ ਨਹੀਂ ਹੈ। ਉੱਥੇ ਸਾਨੂੰ ਹੁਕਮ ਹੈ ਲਾਵਾਂ ਪੜ੍ਹਨੀਆਂ ਤੇ ਉਹਦੇ ਬਾਅਦ ਆਨੰਦ ਸਾਹਿਬ ਕਰਨਾ।
ਬਿਲਕੁਲ, ਰਹਿਤ ਮਰਿਆਦਾ ਮੈਂ ਵੀ ਪੜ੍ਹੀ ਹੈ। ਹਾਂਜੀ, ਹਾਂਜੀ। ਉਹਨਾਂ ਨੇ ਲਿਖਿਆ ਕਿ ਪੱਲਾ ਪਕੜਾਇਆ ਜਾਵੇ।
ਸ਼ੁਕਰਾਨੇ ਦੇ ਸ਼ਬਦ ਪੜ੍ਹੇ ਜਾ ਸਕਦੇ ਨੇ।
ਸ਼ੁਕਰਾਨੇ ਦੇ।
ਸ਼ੁਕਰਾਨੇ ਦੇ ਸ਼ਬਦ ਤੁਸੀਂ ਪੜ੍ਹ ਸਕਦੇ ਹੋ, ਸਭ ਕੁਝ ਹੋ ਸਕਦਾ ਹੈ। ਲੇਕਿਨ ਮੈਂ ਫੇਰ ਬੇਨਤੀ ਕਰਾਂਗਾ ਭਈ ਇਹ ਨਾ ਹੋਵੇ ਕਿ ਮੈਂ ਇਹ ਗੱਲ ਕੀਤੀ ਹੈ ਤੇ ਕੱਲ੍ਹ ਹੀ ਅਸੀਂ ਡਾਂਗਾਂ ਚੁੱਕ ਕੇ ਇੱਕ ਦੂਜੇ ਦੇ ਵਿਰੁੱਧ ਖੜ੍ਹੇ ਹੋ ਜਾਈਏ।
ਨਹੀਂ, ਨਹੀਂ, ਨਹੀਂ।
ਸਿੱਖਾਂ ਦੇ ਵਿੱਚ ਬੜੇ ਮਸਲੇ, ਸਾਡੇ ਬੜੇ ਮਸਲੇ ਨੇ। ਅਸੀਂ ਇਹਨਾਂ ਚੀਜ਼ਾਂ ਨੂੰ ਬਾਅਦ ਵਿੱਚ ਬੈਠ ਕੇ, ਮਰਿਆਦਾ ਦੀਆਂ ਨੇ, ਬਹੁਤ ਗੱਲਾਂ ਨੇ, ਮਰਿਆਦਾ ਦੀ ਅਰਦਾਸ ਹੀ ਦੇਖੋ, ਸਾਡਾ ਅੱਧਾ ਸਿੱਖ ਜਗਤ ਤੇ ਅਰਦਾਸ ਉਹ ਵਾਲੀ ਨਹੀਂ ਕਰ ਰਿਹਾ ਜਿਹੜੀ ਮਰਿਆਦਾ 'ਚ ਲਿਖੀ ਹੋਈ। ਬੜੀ ਬੜੀਆਂ ਗੱਲਾਂ ਨੇ ਮਰਿਆਦਾ ਦੀ। ਜੀ।
ਇਹ ਛੋਟਾ ਜਿਹਾ ਸ਼ਬਦ ਸੀ ਜਿਹੜਾ ਬਾਰ-ਬਾਰ ਮੈਂ ਕਈ ਵਾਰੀ ਮੈਂ ਵੀ ਸਟੇਜਾਂ ਤੋਂ ਬੋਲਿਆ ਹੈ, ਲੇਕਿਨ ਮੈਨੂੰ ਥੋੜ੍ਹਾ ਜਿਹਾ ਅਟਪਟਾ ਲੱਗਦਾ ਸੀ ਕਿ ਹੱਬੇ ਸਾਕ ਕੁੜਾਵੇ ਡਿਠੇ ਕਿ
ਦੇਖੋ ਜੀ, ਰਾਗੀ ਸਿੰਘ ਸਾਡੇ ਜਿਹੜੇ ਨੇ, ਪ੍ਰਚਾਰਕ ਸਿੰਘ ਨੇ ਜੋ, ਜਾਂ ਸਾਡੇ ਜੋ ਗ੍ਰੰਥੀ ਸਿੰਘ ਨੇ, ਸੋ ਪ੍ਰਬੰਧਕ ਨੇ, ਕੋਈ ਸੰਗਤ ਕਿਸੇ ਤੋਂ ਬਾਹਰ ਨਹੀਂ ਹੁੰਦੀ। ਜੇ ਕਦੇ ਉਹ ਉਹਨਾਂ ਨੂੰ, ਦੇਖੋ, ਹਰ ਕੋਰਟ ਦੇ ਅੰਦਰ ਗੱਲ ਜੋ ਹੈ ਕਾਨੂੰਨ ਦੇ ਮੁਤਾਬਕ ਹੁੰਦੀ ਹੈ ਤੇ ਕਾਨੂੰਨ ਦੇ ਮੁਤਾਬਕ ਹੀ ਗੱਲਾਂ ਚੱਲਦੀਆਂ ਨੇ। ਇੱਥੇ ਵੀ ਸਾਨੂੰ ਥੋੜ੍ਹਾ ਜਿਹਾ ਸੁਚੇਤ ਰਹਿਣਾ ਚਾਹੀਦਾ। ਅਗਰ ਅਸੀਂ ਸੰਗਤ ਦੇ ਨਾਲ, ਜਿਨ੍ਹਾਂ ਦਾ ਆਨੰਦ ਕਾਰਜ ਹੈ, ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਵਿਚਾਰ ਕਰਦੇ ਹਾਂ, ਕੋਈ ਸਿੱਖ ਐਸਾ ਨਹੀਂ ਹੈ ਜਿਹਨੂੰ ਇਹ ਸਮਝ ਆ ਜਾਏ ਕਿ ਇਹ ਗੱਲ ਮੇਰੇ ਗੁਰੂ ਨੇ ਕਿਸ ਕਰਕੇ ਕਹੀ ਹੈ, ਉਹਦੇ ਵਿਰੁੱਧ ਜਾਏਗਾ।
ਪਰ ਸਮਝਾਉਣਾ ਸਾਨੂੰ ਆਉਣਾ ਚਾਹੀਦਾ ਹੈ। ਅਸੀਂ ਜਾਣ ਬੁੱਝ ਕੇ ਇਹ ਚੀਜ਼ਾਂ ਨਾ ਕਰੀਏ, ਅਰਥ ਦਾ ਅਨਰਥ ਹੋ ਜਾਂਦਾ ਹੈ। ਇਸ ਕਰਕੇ ਮੈਂ ਸਾਰੇ ਗ੍ਰੰਥੀ ਸਿੰਘ ਸਾਹਿਬਾਨ ਨੂੰ, ਰਾਗੀ ਸਿੰਘ ਸਾਹਿਬਾਨ ਨੂੰ ਔਰ ਜਿਹੜੀਆਂ ਡਿਸਟ੍ਰਿਕਟ ਕਮੇਟੀਆਂ ਹਨ, ਸਭ ਨੂੰ ਇਹ ਰਿਕੁਐਸਟ ਕਰਾਂਗਾ ਕਿ ਆਓ ਅਸੀਂ ਰਹਿਤ ਮਰਿਆਦਾ ਨੂੰ ਫਾਲੋ ਕਰੀਏ, ਰਹਿਤ ਮਰਿਆਦਾ ਪੜ੍ਹੀਏ, ਰਹਿਤ ਮਰਿਆਦਾ ਦੇਖੀਏ। ਮੈਂ ਵੀਰ ਜੀ ਨਾਲ ਇਸ ਕਰਕੇ ਗੱਲ ਕੀਤੀ ਸੀ ਕਿ ਕਿਉਂਕਿ ਇਹ ਗੁਰਬਾਣੀ ਦੇ ਗਿਆਤਾ ਹਨ। ਮੈਂ ਸੋਚਦਾ ਸਾਂ ਹੋ ਸਕਦਾ ਸ਼ਾਇਦ ਮੈਨੂੰ ਨਾਲਜ ਨਾ ਹੋਵੇ, ਲੇਕਿਨ ਇਹਨਾਂ ਨੇ ਵੀ ਉਸੇ ਗੱਲ ਤੇ ਹੀ ਮੋਹਰ ਲਗਾਈ ਹੈ। ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਫਿਰ ਹਾਜ਼ਰ ਹੋਵਾਂਗਾ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ, ਨਾ ਯਾਦ ਰਹੋ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।